ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਸਾਰੇ ਤੁਸੀਂ ਠੀਕ ਠਾਕ ਹੋਵੋਗੇ। ਤੇ ਅੱਜ ਦੀ ਆਪਣੀ ਐਕਸਰਸਾਈਜ਼ਾਂ ਸਟਾਰਟ ਨੇ। ਜਿਵੇਂ ਕਿ ਹਰ ਵਾਰ, ਹਰ ਦਿਨ ਦੀ ਤਰ੍ਹਾਂ ਅੱਜ ਵੀ ਨਾਰਮਲ ਐਕਸਰਸਾਈਜ਼ਾਂ ਪਹਿਲਾਂ। ਜਿਵੇਂ ਪਹਿਲਾਂ ਪੈਰਾਂ ਨੂੰ ਹੱਥ ਲਾਉਣ ਵਾਲੀ ਐਕਸਰਸਾਈਜ਼ ਸੀ, ਉਸ ਤੋਂ ਬਾਅਦ ਇੱਕ ਪੱਟ 'ਤੇ ਥੋੜ੍ਹੀ ਜਿਹੀ ਨੂੰ ਘੱਟ ਲਾ ਰਿਹਾ, ਇਹਦੇ 'ਚ ਕੱਚ ਛੱਡ ਰਿਹਾ ਥੋੜ੍ਹੀ ਜਿਹੀ। ਉਸ ਤੋਂ ਬਾਅਦ ਪੈਰਾਂ ਨੂੰ ਹੱਥ ਲਾਉਣੇ, ਪਿੱਛੇ ਆਉਣਾ। ਅਤੇ ਨੈਕਸਟ ਆ ਸਭ ਤੋਂ ਵਧੀਆ ਅਤੇ ਬਹੁਤ ਫੁਰਤੀ ਵਾਲੀ ਅਤੇ ਪੱਟਾਂ 'ਚ ਜਾਨ ਪਾਉਣ ਵਾਲੀ ਐਕਸਰਸਾਈਜ਼ ਹੈ, ਜਿਹਨੂੰ ਆਪਾਂ ਡੱਡੂ ਡੱਡੂ ਛਾਲ ਕਹਿ ਦਿੰਦੇ ਹਾਂ। ਸਭ ਤੋਂ ਇਹ ਮੰਨ ਲਓ ਪੱਟਾਂ ਵਾਸਤੇ ਬੈਸਟ ਕਹਿ ਸਕਦੇ ਹਾਂ, ਬਹੁਤ ਜਾਨ ਲੱਗਦੀ ਹੈ। ਦੂਜੀ ਐਕਸਰਸਾਈਜ਼ ਇਹ ਵੀ ਪੱਟਾਂ ਵਾਸਤੇ ਹੈ ਜੀ, ਇਹ 'ਤੇ ਵੀ ਪੱਟਾਂ ਦੀ ਐਕਸਰਸਾਈਜ਼ ਹੀ ਹੁੰਦੀ ਹੈ। ਦੇਖੋ ਜਿਵੇਂ ਮੰਨ ਲਓ ਦਿਵ ਨੂੰ ਲਾ ਰਿਹਾ। ਹਾਂਜੀ ਹਾਂ ਹਾਂ ਇਹ ਮੰਨ ਲਓ ਤਿੰਨ ਤਿੰਨ ਹਰੇਕ ਐਕਸਰਸਾਈਜ਼ ਦੇ ਸੈੱਟ ਲਾਉਂਦੇ ਆ ਜੀ। ਇਹ ਇੱਕ ਸੈੱਟ ਦੇ ਵਿੱਚ ਪੰਦਰਾਂ ਰਿਸੈਪਸ਼ਨ ਲਾਉਂਦੇ ਨੇ, ਤਿੰਨ ਸੈੱਟ ਲਾਉਣੇ ਹਰੇਕ ਐਕਸਰਸਾਈਜ਼ ਦੇ। ਇੱਧਰ ਆਪਣੇ ਦੂਸਰੇ ਮੁੰਡੇ ਜਿਹੜੇ ਐਕਸਟਰਾ ਗਰਾਊਂਡ ਦੇ ਵਿੱਚ ਆਉਂਦੇ ਨੇ, ਮੰਨ ਕੇ ਚਲੋ ਜਿਹੜੇ ਕਿਸੇ ਗੇਮ ਨਾਲ ਰਿਲੇਟਿਵ ਨਹੀਂ, ਵੈਸੇ ਫੁਰਤੀ ਵਾਸਤੇ ਜਾਂ ਆਪਣੇ ਸਰੀਰ ਦੇ ਫਿਟਨੈਸ ਵਾਸਤੇ ਆਉਂਦੇ ਨੇ, ਅਤੇ ਉਹ ਐਕਸਰਸਾਈਜ਼ ਕਰ ਰਹੇ ਸੀ। ਫਿਰ ਦਿਵ ਵਰਗਿਆਂ ਨੇ ਸਟਾਰਟ ਕੀਤੇ ਛਪਾਟੇ। ਛਪਾਟਿਆਂ ਤੋਂ ਬਾਅਦ ਇੱਕ ਮੰਨ ਹੁਣ ਨਵੀਆਂ ਆਈਆਂ ਨੇ ਜਿਹੜੀਆਂ ਇਹ ਪਲਾਸਟਿਕ ਦੀਆਂ ਬੱਦਰੀਆਂ, ਇਹ ਮਤਲਬ ਕਿ ਸਟਿਚਿੰਗ ਵਾਸਤੇ ਹੁੰਦੀਆਂ ਜੀ ਆਪਣੇ ਇਹ ਮਤਲਬ ਬਾਡੀ ਦੇ ਪਾਰਟਾਂ ਨੂੰ ਸਟਿਚ ਕਰਨ ਵਾਸਤੇ, ਜਿਵੇਂ ਪੱਟਾਂ ਨੂੰ ਸਟਿਚਿੰਗ ਵਾਸਤੇ ਹੋ ਗਿਆ, ਡੋਲਿਆਂ ਨੂੰ, ਬਾਹਾਂ ਨੂੰ ਸਟਿਚਿੰਗ ਵਾਸਤੇ ਹੋ ਗਿਆ। ਇਹ ਸਟਿਚਿੰਗ ਵਾਸਤੇ ਹੋ ਰਿਹਾ ਸਾਰੀਆਂ ਜੀ। ਅਤੇ ਪਹਿਲਾਂ ਖੜ੍ਹ ਕੇ ਲਾਈਆਂ ਸੀਗੀਆਂ ਹਾਫ ਬੈਂਡ ਹੋ ਕੇ, ਹੁਣ ਬੈਠ ਕੇ ਲਾ ਰਹੇ ਨੇ। ਇਹ ਪਹਿਲਾਂ ਜੱਗੇ ਨੇ ਪੱਬਾਂ 'ਤੇ ਹੋ ਕੇ ਲਾਈਆਂ ਸੀ, ਦਿਵ ਨੂੰ ਪ੍ਰੋਪਰ ਸਾਰੇ ਪੈਰਾਂ 'ਤੇ ਬੈਠ ਕੇ ਲਾ ਰਹੇ। ਜਿਹੜੀਆਂ ਜੱਗੇ ਨੇ ਲਾਈਆਂ ਸੀਗੀਆਂ ਉਹ ਸਹੀ ਸੀਗੀਆਂ, ਪੂਰੇ ਫੁੱਲ ਪੈਰਾਂ 'ਤੇ ਬੈਠ ਕੇ ਐਕਸਰਸਾਈਜ਼ ਨਹੀਂ ਲੱਗਦੀ, ਉਹ ਪੱਬਾਂ 'ਤੇ ਬੈਠ ਕੇ ਐਕਸਰਸਾਈਜ਼ ਲੱਗੂਗੀ। ਅਤੇ ਅੱਗੇ ਟਰਨ ਆਈ ਗੁਰਪ੍ਰੀਤ ਦੀ। ਗੁਰਪ੍ਰੀਤ ਵੀ ਮੈਨੂੰ ਸਟਾਰਟਿੰਗ ਤੋਂ ਲੱਗ ਰਿਹਾ ਸੀ ਵੀ ਇਹ ਪ੍ਰੋਪਰ ਗਰਾਊਂਡ 'ਚ ਆਉਣਾ ਨਹੀਂ, ਵੀ ਕਿਤੇ ਨਾ ਕਿਤੇ ਇਹ ਮਾਰ ਨਾ ਖਾ ਜੇ ਜਾਂ ਮੰਨ ਕੇ ਚਲੋ ਮਾਰ ਨਾ ਦੇ ਜੇ, ਧੋਖਾ ਨਾ ਕਰ ਜੇ, ਪਰ ਪ੍ਰੋਪਰ ਮੰਨ ਲਓ ਕਿ ਦੂਜਿਆਂ ਨਾਲੋਂ ਆ ਰਿਹਾ ਪ੍ਰੋਪਰ। ਪਿੱਛੇ ਤੁਸੀਂ ਦੇ ਦੇਖਿਆ ਉਹ ਮੁੰਡਾ ਸਾਹਿਲ ਸੀਗਾ, ਜਿਹੜਾ ਗੇਂਦ ਨੂੰ ਦੇਖ ਕੇ ਪੈਰਾਂ ਦੇ ਵਿੱਚ ਲੈ ਕੇ ਉਸਨੂੰ ਹੱਥ ਲਾ ਰਿਹਾ ਸੀ। ਸਾਹਿਲ ਮੁੰਡਾ ਉਹ ਬਾਡੀ ਫਿਟ ਵਾ ਫਿਟਨੈਸ ਵਾਸਤੇ ਆਉਂਦਾ ਜੀ। ਬਹੁਤ ਮੰਨ ਲਓ ਇੱਕ ਜਿਹੜੀ ਕਮਾਂਡੋ ਨਹੀਂ ਕਹਿੰਦੇ, ਜਿਵੇਂ ਕਮਾਂਡੋ ਵਾਲੀਆਂ, ਕਮਾਂਡੋ ਫਿਟਨੈਸ, ਉਸ ਤਰ੍ਹਾਂ ਦੀਆਂ ਐਕਸਰਸਾਈਜ਼ਾਂ ਲਾਉਂਦਾ ਜੀ ਮੁੰਡਾ ਉਹ ਸਾਰੀਆਂ। ਤੁਹਾਨੂੰ ਮੈਂ ਫਿਰ ਕਦੇ ਦਿਖਾਊਂਗਾ ਪ੍ਰੋਪਰ ਸਾਰੀਆਂ ਐਕਸਰਸਾਈਜ਼ਾਂ ਉਹਦੀਆਂ, ਜਦੋਂ ਆਪਾਂ ਨੂੰ ਟਾਈਮ ਮਿਲਿਆ। ਅਤੇ ਰੱਸਾ ਚੜ੍ਹਨਾ ਵੀ ਸਟਾਰਟ ਹੈ। ਅਤੇ ਉਸ ਤੋਂ ਬਾਅਦ ਨਾਲ ਦੀ ਨਾਲ ਜਿਵੇਂ ਗੁਰਪ੍ਰੀਤ ਰੱਸਾ ਚੜ੍ਹ ਕੇ ਚੱਲ ਗਿਆ, ਅਤੇ ਫਿਰ ਜੱਗਾ ਲਾ ਰਿਹਾ ਹੈਗਾ ਇਸ ਵਾਲੀਆਂ ਆਪਣੇ ਭੌਣੀ ਵਾਲਾ ਵੇਟ।
ਅਤੇ ਦਿਵਨੂਰ ਦੀ ਰੱਸਾ ਚੜ੍ਹਨ ਦੀ ਹਾਲੇ ਪ੍ਰੈਕਟਿਸ ਪ੍ਰੋਪਰ ਹੋ ਨਹੀਂ ਰਹੀ, ਮਤਲਬ ਕਿ ਹੋ ਰਹੀ ਹੈ ਜਿਵੇਂ ਮੰਨ ਕੇ ਜਿਵੇਂ ਚਾਹੀਦਾ ਵੀ ਇਸ ਨੂੰ ਇਕੱਲੇ ਨੂੰ ਹੁਣ ਤੱਕ ਚੜ੍ਹ ਜਾਣਾ ਚਾਹੀਦਾ ਸੀ, ਪਰ ਇਹ ਕਿਤੇ ਨਾ ਮੰਨ ਲਓ ਦਿਲ 'ਚ ਭੈ ਜਾਂ ਡਰ ਜਿਹਾ ਬਣਿਆ ਪਿਆ ਵੀ ਕਿਤੇ ਕਹੂੰ ਕਿਤੇ ਡਿੱਗ ਨਾ ਪਵਾਂ। ਇੱਕ ਡਿੱਗਣ ਦਾ ਵੀ ਭੈ ਬਣਿਆ ਪਿਆ ਅਤੇ ਦੂਜਾ ਇਹਦੇ ਬਾਜ਼ੂਆਂ ਦੇ ਵਿੱਚ, ਮੰਨ ਲਓ ਬਾਹਾਂ ਦੇ ਵਿੱਚ ਜਾਨ ਘੱਟ ਹੈ, ਤਾਂ ਕਰਕੇ ਉਹ ਲੱਗ ਨਹੀਂ ਰਹੀ। ਆਹ ਇਹਦੀ ਐਕਸਰਸਾਈਜ਼ ਦੀ ਫੇਵਰੇਟ ਐਕਸਰਸਾਈਜ਼ ਹੈ। ਵਜ਼ਨ ਬਹੁਤ ਆ, ਦੋ ਕਿੱਲੋ ਦੋ ਇੱਟਾਂ ਦਾ ਵਜ਼ਨ ਹੋ ਗਿਆ, ਬਾਕੀ ਦਸ ਬਾਰਾਂ ਕਿੱਲੋ ਵੇਟ ਆ ਪਿੰਜਰੇ ਦਾ ਹੋਣਾ ਜੀ। ਅਤੇ ਜਦੋਂ ਖਿੱਚਦਾ ਦਿਵਨੂਰ ਦੇ ਮਤਲਬ ਬਾਹਾਂ ਨਾਲ ਖਿੱਚੀਆਂ ਜਾਂਦੀਆਂ ਇੱਕ ਤਰ੍ਹਾਂ ਦਾ, ਮਤਲਬ ਉਹ ਜਿਵੇਂ ਹਾਈਟ ਵਧਾਉਣ ਵਾਸਤੇ ਹੋ ਗਈ। ਉਹ ਹਾਈਟ ਵਧਾਉਣ ਵਾਸਤੇ ਵੀ ਐਕਸਰਸਾਈਜ਼ਾਂ ਲਾ ਰਹੇ ਹਾਂ ਅਸੀਂ, ਉਹ ਤੁਹਾਨੂੰ ਮੈਂ ਅਸੀਂ ਕੱਲ੍ਹ ਗਰਾਊਂਡ 'ਚ ਲਾ ਕੇ ਦਿਖਾਵਾਂਗੇ। ਹਾਈਟ ਵਾਲੀਆਂ ਸਪੈਸ਼ਲ ਹਾਈਟ ਵਾਸਤੇ ਐਕਸਰਸਾਈਜ਼ਾਂ ਆ ਗਈਆਂ ਨੇ, ਅਤੇ ਜਿਵੇਂ ਵਿੱਚ ਉਹਦੇ 'ਚ ਆਹ ਆ ਗਈ, ਜਿਵੇਂ ਇਹ ਇੱਕ ਹਾਈਟ ਦੀ ਐਕਸਰਸਾਈਜ਼ ਦਾ ਇੱਕ ਹਿੱਸਾ ਹੀ, ਇਹ ਇੱਕ ਐਕਸਰਸਾਈਜ਼ ਹੈ। ਅਤੇ ਤੁਹਾਨੂੰ ਮੈਂ ਕੱਲ੍ਹ ਸਾਰੀਆਂ ਅਸੀਂ ਸਾਰੀਆਂ ਐਕਸਰਸਾਈਜ਼ਾਂ ਏ ਤੋਂ ਜ਼ੈਡ ਤੱਕ ਜਿੰਨੀਆਂ ਵੀ ਇਹਦੀਆਂ ਪੰਜ ਚਾਰ ਪੰਜ ਐਕਸਰਸਾਈਜ਼ਾਂ, ਉਹ ਸਾਰੀਆਂ ਤੁਹਾਨੂੰ ਲਾ ਕੇ ਦਿਖਾਵਾਂਗੇ। ਐਕਸਰਸਾਈਜ਼ ਕਰਾਉਣ ਤੋਂ ਬਾਅਦ ਥੋੜ੍ਹਾ ਕਬੱਡੀ ਦਾ, ਜਿਵੇਂ ਤੁਹਾਨੂੰ ਦੱਸਿਆ ਪਹਿਲਾਂ ਵੀ ਵੀ ਕਬੱਡੀ ਦੀ ਕਰਵਾਈ ਜਾਂਦੇ ਹਾਂ। ਵਿੱਚੋਂ ਕੁਛ ਮੁੰਡੇ ਮਿਸ ਮਾਰਨ ਲੱਗ ਗਏ ਜੀ। ਮਿਸ ਕੀ ਮਾਰਨ ਲੱਗ ਗਏ, ਮਿਸ ਮਾਰ ਗਏ ਜੀ ਉਹ, ਮਤਲਬ ਸ਼ਾਇਦ ਹੀ ਆਉਣ ਉਹ। ਅਤੇ ਬਸ ਇਹ ਦੋ ਮੁੰਡੇ ਆ ਰਹੇ ਨੇ, ਗੁਰਪ੍ਰੀਤ ਅਤੇ ਜੱਗਾ, ਇਹ ਪ੍ਰੋਪਰ ਤਿਆਰੀ ਕਰ ਰਹੇ ਹੈ। ਅਤੇ ਠੀਕ ਹੈ ਜੀ, ਮਿਲਦੇ ਹਾਂ ਜੀ ਕੱਲ੍ਹ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ।